ਤੇ ਜਦੋਂ ਹੁਣ ਦੀਪ ਸਿੱਧੂ ਦਾ ਨਾਂ ਲੈ ਲੈ ਕੇ ਉਹਨੂੰ ਜਿਹੜਾ ਵਾ ਉਹ ਕਮੈਂਟ ਕਰਦੇ ਆਪਾਂ ਲੋਕ, ਉਹ ਜ਼ਿਆਦੀ ਸੱਟ ਮਾਰਦੀ ਆ ਮਾਨਸਿਕ ਤੌਰ ਤੇ। ਤੇ ਨਾ ਹੀ ਉਹ ਕੁੜੀ ਉਹਨਾਂ ਚੋਂ ਹੈਗੀ ਆ ਕਿ ਜਦੋਂ ਉਹ ਡਾਂਸਰ ਨੂੰ ਮੌਕਾ ਮਿਲਿਆ ਤੇ ਬਸ ਉਹਨੇ ਦੇ ਚੱਕ ਦੇ ਇੰਟਰਵਿਊ ਤੇ ਇੰਟਰਵਿਊ ਦੇ ਇੰਟਰਵਿਊ ਤੇ ਇੰਟਰਵਿਊ। ਤੇ ਆੜੀਆਂ ਗਿਰਜਾਵਾਂ ਚੱਲਣ ਵਾਲੀਆਂ ਜਿਹੜੀਆਂ ਇਹ ਇੱਲਾਂ ਤੁਰੀਆਂ ਫਿਰਦੀਆਂ, ਉਹਨਾਂ ਤੇ ਮਾਸ ਚਾਹੀਦਾ। ਹਾਂਜੀ, ਗੁਰੂ ਫਤਿਹ ਪਿਆਰਿਓ, ਕੀ ਹਾਲ ਚਾਲ ਆ? ਭਾਈ ਮੇਰੀ ਬੇਨਤੀ ਆ ਪਲੀਜ਼ ਕਿ ਕੱਲ ਪਰਸੋਂ ਦਾ ਮੈਂ ਵੀ ਦੇਖਣ ਡਿਆ ਕਿ ਜਿਹੜੀ ਕੁੜੀ ਕੁੱਲ ਸਿੱਧੂ ਆ, ਜਿਹਨੂੰ ਦੀਪ ਸਿੱਧੂ ਦੀ ਭੈਣ ਕਹਿ ਕੇ ਉਹਨੂੰ ਮਿਹਣੇ ਮਾਰਨ ਡਿਆ ਆ, ਉਹਨੂੰ ਬਹੁਤ ਜ਼ਿਆਦਾ ਜਿਹੜਾ ਮੰਦਾ ਚੰਗਾ ਬੋਲਿਆ ਜਾ ਰਿਹਾ, ਉਹ ਯਾਰ ਕੰਮ ਨਾ ਕੀਤਾ ਜਾਵੇ। ਦੀਪ ਸਿੱਧੂ ਕੋਈ ਇੰਨਾ ਕੰਮ ਦੇਲਾ ਨਹੀਂ ਜਿਹੜੇ ਕਹਿਣ ਡਿਆ ਕਿ ਦੀਪ ਸਿੱਧੂ ਜਿਉਂਦਾ ਹੁੰਦਾ ਤੇ ਤੂੰ ਏਦਾਂ ਕਰਦੀ, ਉਹ ਤੈਨੂੰ ਰੋਕਦਾ। ਦੀਪ ਸਿੱਧੂ ਨੂੰ ਕਿਉਂ ਲੋਕ ਹੁਣ ਤੱਕ ਇੰਨਾ ਪਿਆਰ ਕਰਦੇ ਆ? ਕਿਉਂ ਉਹ ਥੋੜੇ ਜਿਹੇ ਟਾਈਮ 'ਚ ਹੀ ਲੋਕਾਂ ਦੇ ਦਿਲਾਂ ਤੇ ਛਾ ਗਿਆ ਹੈ? ਉਹਨੇ ਦੁਨੀਆਦਾਰੀ ਦੇਖੀ ਸੀ, ਦੁਨੀਆ ਘੁੰਮਿਆ ਸੀ, ਉਹ ਇੱਕ ਕਲਾਕਾਰ ਹੀ, ਉਹਨੂੰ ਪਤਾ ਹੈ ਯਾਰ ਇੱਕ ਬਠਿੰਡੇ ਦੇ ਇੱਕ ਨਾਰਮਲ ਪਰਿਵਾਰ ਦੇ ਵਿੱਚੋਂ ਜਿੱਥੇ ਟੀਵੀ ਵੇਖਣ ਤੱਕ ਦੀ ਮਨਾਹੀ ਹੋਵੇ, ਉੱਥੋਂ ਉੱਠ ਕੇ ਬੰਬੇ ਹਿੰਦੀ ਫਿਲਮ ਤੱਕ ਪਹੁੰਚਣਾ, ਇਹ ਕੋਈ ਫਿਲਮ ਇੱਕ ਦੋਵਾਂ ਦਿਨਾਂ 'ਚ ਨਹੀਂ ਬਣ ਜਾਂਦੀ, ਕਈ ਕਈ ਸਾਲ ਲੱਗ ਜਾਂਦੇ ਉਹਦੀਆਂ ਸਿਲੈਕਸ਼ਨਾਂ ਹੋਣ ਨੂੰ, ਸਾਰਾ ਕੁਝ ਹੋਣ ਨੂੰ। ਤੇ ਮੈਂ ਇੱਥੇ ਥੋੜਾ ਤੁਹਾਨੂੰ ਦੱਸਦਾ, ਹਾਲਾਂਕਿ ਨਾ ਮੇਰਾ ਉਹਨਾਂ ਨਾਲ ਕੋਈ ਨਿੱਜੀ ਕੋਈ ਮੇਰਾ ਰਿਸ਼ਤਾ ਵਾ, ਨਾ ਉਹ ਮੈਨੂੰ ਜਾਣਦੇ ਆ, ਪਰ ਮੈਂ ਉਹਨਾਂ ਦਾ ਫੈਨ ਆ ਇੱਕ ਕਿਰਦਾਰ ਜੀਤੋ ਦਾ ਕਰਕੇ, ਸੁੱਤਾ ਨਾਗ ਦਾ ਕਰਕੇ। ਦੀਪ ਸਿੱਧੂ ਦੇ ਨਾਲ ਉਹਦਾ ਕਿੰਨਾ ਕੁ ਪਿਆਰ ਸੀ, ਉਹ ਉਹਨਾਂ ਚੰਦ ਲੋਕਾਂ ਚੋਂ ਆ, ਪੰਜਾਂ ਸੱਤਾਂ ਚੋਂ, ਜਿਨ੍ਹਾਂ ਨੂੰ ਦੀਪ ਸਿੱਧੂ ਦਾ ਦਿਲੋਂ ਸਦਮਾ ਆਇਆ। ਦੁੱਖ ਸਾਰਿਆਂ ਨੂੰ ਹੋਇਆ ਹੋਊਗਾ, ਪਰ ਦੋਵਾਂ ਚੌਵਾਂ ਦਿਨਾਂ 'ਚ ਹਫ਼ਤੇ ਬਾਅਦ ਸਾਰੇ ਆਪੋ ਆਪਣੇ ਕੰਮੀ ਲੱਗ ਗਏ, ਕੋਈ ਨੱਚਣ ਲੱਗ ਪਿਆ, ਕੋਈ ਗਾਉਣ ਲੱਗ ਪਿਆ, ਕੋਈ ਆਪਣਾ ਕੰਮ ਕਰਨ ਲੱਗ ਪਿਆ, ਵਾਟਐਵਰ। ਦੀਪ ਸਿੱਧੂ ਦਾ ਉਸ ਕੁੜੀ ਦੇ ਨਾਲ ਕਿੰਨਾ ਕੁ ਤੇਹ ਸੀ ਜਾਂ ਦੀਪ ਸਿੱਧੂ ਉਹਨੂੰ ਕਿੰਨਾ ਕੁ ਸਪੋਰਟ ਕਰਦਾ ਸੀ, ਆਹ ਤੁਹਾਨੂੰ ਮੈਂ ਇੱਕ ਛੋਟਾ ਜਿਹਾ ਕਲਿੱਪ ਵਿਖਾ ਦਿੰਨਾ ਤੇ ਇਹਦੇ ਉੱਪਰੋਂ ਜਿਹੜਾ ਉਹ ਤੁਹਾਨੂੰ ਸਮਝ ਆ ਜਾਣੀ ਚਾਹੀਦੀ ਆ। ਪਰ ਜਿੱਦਾਂ ਅਮਰਦੀਪ ਸਿੰਘ ਗਿੱਲ ਔਰ ਜਿਹੜੇ ਦੀਪ ਦੇ ਬਹੁਤ ਜ਼ਿਆਦਾ ਨੇੜੇ ਸੀ, ਜਿਹੜੇ ਅਸਲ ਦੀਪ ਨੂੰ ਜਾਣਦੇ ਸੀ, ਇਹ ਕੁੜੀ ਉਹਨਾਂ ਦੇ ਵਿੱਚੋਂ ਆ। ਤੇ ਜਦੋਂ ਹੁਣ ਦੀਪ ਸਿੱਧੂ ਦਾ ਨਾਂ ਲੈ ਲੈ ਕੇ ਉਹਨੂੰ ਜਿਹੜਾ ਵਾ ਉਹ ਕਮੈਂਟ ਕਰਦੇ ਆਪਾਂ ਲੋਕ, ਉਹ ਜ਼ਿਆਦੀ ਸੱਟ ਮਾਰਦੀ ਆ ਮਾਨਸਿਕ ਤੌਰ ਤੇ। ਤੇ ਨਾ ਹੀ ਉਹ ਕੁੜੀ ਉਹਨਾਂ ਚੋਂ ਹੈਗੀ ਆ ਕਿ ਜਦੋਂ ਉਹ ਡਾਂਸਰ ਨੂੰ ਮੌਕਾ ਮਿਲਿਆ ਤੇ ਬਸ ਉਹਨੇ ਦੇ ਚੱਕ ਦੇ ਇੰਟਰਵਿਊ ਤੇ ਇੰਟਰਵਿਊ ਦੇ ਇੰਟਰਵਿਊ ਤੇ ਇੰਟਰਵਿਊ। ਤੇ ਆੜੀਆਂ ਗਿਰਜਾਵਾਂ ਚੱਲਣ ਵਾਲੀਆਂ ਜਿਹੜੀਆਂ ਇਹ ਇੱਲਾਂ ਤੁਰੀਆਂ ਫਿਰਦੀਆਂ, ਉਹਨਾਂ ਤੇ ਮਾਸ ਚਾਹੀਦਾ। ਤੁਸੀਂ ਆਪਣਾ ਮਾਸ ਵਿਖਾਓ, ਉਹਨਾਂ ਚਵਲਾਂ ਨੇ ਤੁਹਾਡਾ ਮਾਸ ਖਾਣ ਆ ਜਾਣਾ। ਉਹਨਾਂ ਨੇ ਉਹ ਕੁੜੀ ਨੂੰ ਛੱਡਿਆ ਤੇ ਇਹਦੇ ਕੁੱਲ ਸਿੱਧੂ ਦੇ ਦੁਆਲੇ ਹੋ ਗਏ। ਮੇਰੀ ਪਲੀਜ਼ ਬੇਨਤੀ ਹੈ ਨਾ ਮਤਲਬ ਕਿਸੇ ਨੂੰ ਮਾਨਸਿਕ ਤੌਰ ਤੇ ਨਾ ਪਰੇਸ਼ਾਨ ਕਰੋ। ਮੈਂ ਉਹਦੀ ਕੁੜੀ ਦੀ ਟਾਈਮਲਾਈਨ ਚੈੱਕ ਕਰਦਾ ਸੀ ਅੱਜ ਤੋਂ ਇੱਕ ਸਾਲ ਪਹਿਲਾਂ, ਕੱਲ ਦਾ ਦਿਨ ਜਿਹੜਾ ਸ਼ੁੱਕਰਵਾਰ ਲੰਘਿਆ, ਉਹਦੇ ਸਕੇ ਭਰਾ ਦੀ ਡੈਥ ਹੋਈ ਸੀ। ਆ ਜਿਹੜਾ ਪੰਜਾਬ ਦੇ ਵਿੱਚ ਕੋਹੜ ਚੱਲਦਾ ਵਾ ਨਸ਼ਿਆਂ ਦਾ, ਉਹਦੇ ਵਿੱਚ ਉਹਦਾ ਭਰਾ ਵੀ ਵਹਿ ਗਿਆ। ਦੀਪ ਸਿੱਧੂ ਨਾਲ ਬਹੁਤ ਪਿਆਰ ਸੀ, ਉਹ ਵੀ ਇਸ ਦੁਨੀਆ ਨੂੰ ਜਿਹੜਾ ਉਹ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ। ਦੀਪ ਇੰਨਾ ਕੰਮ ਦਿਲਾ ਨਹੀਂ, ਜਿਹੜੇ ਕਹਿੰਦੇ ਨਾ ਕਿ ਦੀਪ ਹੁੰਦਾ ਤੇ ਇਦਾਂ ਕਰਦੀ, ਜਾਂ ਕਹੀ ਜਾਂਦੇ ਕਿ ਜ਼ਮੀਰ ਵੇਚਤੀ ਪੈਸੇ ਬਦਲੇ। ਯਾਰ ਕੌਣ ਪੈਸੇ ਫੜਾ ਕੇ ਆਏ ਆਪਣੇ ਚੋਂ? ਆਪਾਂ ਆਪਣੇ ਚੋਂ ਕਿਹਨੂੰ ਪਤਾ ਵੀ ਹਾਂ ਉਹਨੇ ਪੈਸੇ ਕਰਕੇ ਕੰਮ ਕੀਤਾ। ਯਾਰ ਉਹਨੇ ਤੇ ਇੰਡਸਟਰੀ ਦੀ ਉਹ ਇੰਨੀ ਕੁ ਬਿਹਤਰੀਨ ਕਲਾਕਾਰ ਆ ਤੇ ਉਹਨੂੰ ਕੰਮ ਹੀ ਇੰਨਾ ਕੁ ਮਤਲਬ ਜਾਂ ਕਹਿ ਸਕਦੇ ਕਿ ਉਹਨੇ ਓਨਾ ਕੁ ਗਿਣਵਾਂ ਚੁਣਵਾਂ ਕੰਮ ਕੀਤਾ ਜਿਹੜਾ ਉਹਦੇ ਲੈਵਲ ਦਾ ਸੀ। ਨਹੀਂ ਤੇ ਅੱਜ ਜਿੰਨੀਆਂ ਵਾ ਆ ਨਿੱਕੀਆਂ ਮੋਟੀਆਂ ਤੇ ਜਿੱਦੇ ਮਰਜ਼ੀ ਕਿਰਦਾਰ ਕਰ ਸਕਦੀ ਹਿੰਦੀ ਫਿਲਮਾਂ 'ਚ ਵੀ। ਸੋ ਮੇਰੀ ਬੇਨਤੀ ਆ, ਪਲੀਜ਼ ਉਹਨੂੰ ਨਾ ਹੀ ਨਾ ਆਪਾਂ ਪਰੇਸ਼ਾਨ ਕਰੀਏ ਇਸ ਹੱਦ ਤੱਕ ਦੀਪ ਦਾ ਨਾਂ ਲੈ ਲੈ ਕੇ ਕਿ ਮਤਲਬ ਬੰਦੇ ਨੂੰ ਇੰਨਾ ਨਾ ਮਜਬੂਰ ਕਰੋ। ਬਾਕੀ ਪਰਮਾਤਮਾ ਜਾਣੀ ਜਾਣਿਆ ਉਹਨੇ ਉਹਦੇ ਕਿਉਂ ਲੋਕ ਖਿਲਾਫ ਹੋ ਰਹੇ ਆ। ਉਹਨੇ ਕਿਰਦਾਰ ਕੀਤਾ ਵਾ ਜਿਹੜੀ ਹਿੰਦੀ ਫਿਲਮ ਬਣੀ ਆ ਚਮਕੀਲਾ ਦਲਜੀਤ ਦੀ, ਨਾਲ ਦਲਜੀਤ ਨੂੰ ਵੀ ਮਾੜਾ ਚੰਗਾ ਬੋਲੀ ਜਾਂਦੇ ਆ। ਯਾਰ ਕਿਸੇ ਦਾ ਚੰਗਾ ਕੀਤਾ ਵੀ ਚੇਤੇ ਰੱਖਿਆ ਕਰੋ। ਜਿਹੜਾ ਹੁਣ ਕੁੜੀ ਨੇ ਇਸਨੇ ਕਿਰਦਾਰ ਕੀਤਾ ਵਾ, ਮੈਨੂੰ ਲੱਗਦਾ ਕਿ ਉਹਦਾ ਕਿਰਦਾਰ ਇਹਨੇ ਕੀਤਾ ਵਾ ਕੁਲ ਸਿੱਧੂ ਨੇ ਗੁਰਦੀਪ ਕੌਰ ਦਾ, ਜਿਹੜੀ ਅਮਰ ਸਿੰਘ ਚਮਕੀਲਾ ਦੀ ਜਿਹੜੀ ਘਰ ਵਾਲੀ ਸੀ। ਲੋਕੀ ਕਈ ਪਹਿਲੀ ਘਰਵਾਲੀ ਕਹਿੰਦੇ ਆ, ਪਰ ਮੈਨੂੰ ਲੱਗਦਾ ਕਿ ਉਹਦਾ ਵਿਆਹ ਇੱਕ ਹੀ ਹੋਇਆ ਸੀ ਕਿ ਜਿਹੜੀ ਅਮਰਜੋਤ ਸੀ ਬੀਬੀ, ਉਹ ਉਹਦੇ ਨਾਲ ਮਤਲਬ ਗਾਉਣ ਦੇ ਤੌਰ ਤੇ ਜੁੜੀ ਸੀ। ਬਾਕੀ ਮੈਂ ਡੀਪਲੀ ਨਹੀਂ ਜਾਣਦਾ, ਪ੍ਰਮਾਤਮਾ ਜਾਣੇ। ਤੇ ਜਿਹੜੀ ਉਹ ਗੁਰਦੀਪ ਕੌਰ ਸੀ ਜਿਹਦਾ ਨੇ ਕੁੜੀ ਨੇ ਕਿਰਦਾਰ ਕੀਤਾ ਵਾ, ਉਸ ਬੀਬੀ ਦਾ ਵੀ ਜਿਹੜਾ ਬਹੁਤ ਸੰਘਰਸ਼ੀਲ ਜਿਹੜਾ ਜੀਵਨ ਰਿਹਾ ਵਾ। ਚਮਕੀਲਾ ਜੋ ਮਰਜ਼ੀ ਹੀ, ਜੋ ਮਰਜ਼ੀ ਉਹਨੇ ਗਾਇਆ, ਉਹਦੀ ਜੋ ਅੰਤ ਹੋਇਆ ਉਹ ਸਾਰਿਆਂ ਨੂੰ ਆਪ ਨੂੰ ਪਤਾ। ਤੇ ਮੈਂ ਸ਼ਰਤ ਨਾਲ ਕਹਿੰਦਾ ਵਾਂ, ਇਹ ਕੁਲ ਸਿੱਧੂ ਨੇ ਉਹਨੇ ਅੱਜ ਤੱਕ ਕਦੀ ਚਮਕੀਲਾ ਨਹੀਂ ਸੁਣਿਆ, ਤੇ ਜਿਹੜੇ ਉਹਨੂੰ ਗਾਲਾਂ ਕੱਢਣ ਦੇ ਨਾ ਉਹ ਸਾਰੇ ਚਮਕੀਲਾ ਸੁਣਦੇ ਹੋਣਗੇ, ਇਹ ਵੀ ਗੱਲ ਸੱਚ ਆ। ਤੇ ਜਿਹੜੀ ਉਹਨੇ ਜਿਹੜਾ ਕਿਰਦਾਰ ਨਿਭਾਇਆ ਉਹਨੇ ਕੁੜੀ ਨੇ, ਯਾਰ ਨਾ ਵੇਖਣ ਜਾਇਓ ਫਿਲਮ ਜੇ ਤੁਹਾਨੂੰ ਨਹੀਂ ਚੰਗੀ ਲੱਗਦੀ, ਲੀਵ it. ਪਰ ਇਹਨਾਂ ਸੁਣਨ ਚ ਜਾਂ ਪੜ੍ਹਨ ਚ ਇੰਨਾ ਕੁ ਜਿੰਨਾ ਕੁ ਮੈਨੂੰ ਪਤਾ ਵਾ ਕਿ ਉਸ ਬੀਬੀ ਦਾ ਜੀਵਨ ਵੀ ਬਹੁਤ ਸੰਘਰਸ਼ਾਂ 'ਚ ਰਿਹਾ ਵਾ, ਜਿਹਨੇ ਚਮਕੀਲੇ ਦੀ ਮੌਤ ਤੋਂ ਬਾਅਦ ਕਿੱਦਾਂ ਦੇ ਹਾਲਾਤ ਹੋਏ ਹੋਣਗੇ ਉਸ ਵੇਲੇ, ਜਿਹਨੇ ਮੁੜ ਕੇ ਦੋ ਧੀਆਂ ਪਾਲੀਆਂ। ਉਹ ਜਦੋਂ ਮਾੜਾ ਟਾਈਮ ਆਉਂਦਾ ਉਦੋਂ ਸਾਰੇ ਸਾਥ ਛੱਡ ਜਾਂਦੇ ਆ, ਉਸ ਔਖੀ ਘੜੀ 'ਚ ਉਹ ਕਿੱਦਾਂ ਦੇ ਹਾਲਾਤਾਂ 'ਚ ਲੰਘੀ ਹੋਊਗੀ। ਸੋ ਮੇਰੀ ਪਲੀਜ਼ ਰਿਕੁਐਸਟ ਆ ਤੁਹਾਡੇ ਅੱਗੇ ਕਿ ਉਹਨੂੰ ਆਪਾਂ ਨਾ ਹੋਰ ਤਾਈਏ, ਨਾ ਪਰੇਸ਼ਾਨ ਕਰੀਏ। ਜਦੋਂ ਦੀਪ ਦਾ ਨਾਂ ਲੈ ਲੈ ਉਹਨੂੰ ਮਿਹਣੇ ਮਾਰਦੇ ਜੇ ਤੇ ਫਿਰ ਜ਼ਿਆਦਾ ਦੁੱਖ ਲੱਗਦਾ। ਬਾਕੀ ਤੁਸੀਂ ਸਾਰੇ ਸਿਆਣੇ ਜੇ, ਤੇ ਮੇਰੀ ਸਿਰਫ ਇੱਕ ਬੇਨਤੀ ਕਰ ਸਕਦਾ ਤੁਹਾਡੇ ਅੱਗੇ ਕਿ ਆਪਾਂ ਥੋੜੀ ਜਿਹੀ ਗੱਲ ਨੂੰ ਜਾਣ ਕੇ ਤੁਸੀਂ ਆਪਣਾ ਮਾਸ ਵਿਖਾਓ ਨਾ, ਚਵਲਾਂ ਨੇ ਤੁਹਾਡਾ ਮਾਸ ਖਾਣ ਆ ਜਾਣਾ। ਉਹਨਾਂ ਨੇ ਉਹ ਕੁੜੀ ਨੂੰ ਛੱਡਿਆ ਤੇ ਇਹਦੇ ਕੁਲ ਸਿੱਧੂ ਦੇ ਦੁਆਲੇ ਹੋ ਗਏ। ਮੇਰੀ ਪਲੀਜ਼ ਬੇਨਤੀ ਹੈ ਨਾ ਮਤਲਬ ਕਿਸੇ ਨੂੰ ਮਾਨਸਿਕ ਤੌਰ ਤੇ ਨਾ ਪਰੇਸ਼ਾਨ ਕਰੋ। ਮੈਂ ਉਹਦੀ ਕੁੜੀ ਦੀ ਟਾਈਮਲਾਈਨ ਚੈੱਕ ਕਰਦਾ ਸੀ, ਅੱਜ ਤੋਂ ਇੱਕ ਸਾਲ ਪਹਿਲਾਂ, ਕੱਲ ਦਾ ਦਿਨ ਜਿਹੜਾ ਸ਼ੁੱਕਰਵਾਰ ਲੰਘਿਆ, ਉਹਦੇ ਸਕੇ ਭਰਾ ਦੀ ਡੈਥ ਹੋਈ ਸੀ। ਆ ਜਿਹੜਾ ਪੰਜਾਬ ਦੇ ਵਿੱਚ ਕੋਹੜ ਚੱਲਦਾ ਵਾ ਨਸ਼ਿਆਂ ਦਾ, ਉਹਦੇ ਵਿੱਚ ਉਹਦਾ ਭਰਾ ਵੀ ਵਹਿ ਗਿਆ। ਦੀਪ ਸਿੱਧੂ ਨਾਲ ਬਹੁਤ ਪਿਆਰ ਸੀ, ਉਹ ਵੀ ਇਸ ਦੁਨੀਆ ਨੂੰ ਜਿਹੜਾ ਉਹ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ। ਦੀਪ ਇੰਨਾ ਕੰਮ ਦਿਲਾ ਨਹੀਂ, ਜਿਹੜੇ ਕਹਿੰਦੇ ਨਾ ਕਿ ਦੀਪ ਹੁੰਦਾ ਤੇ ਇਦਾਂ ਕਰਦੀ, ਜਾਂ ਕਹੀ ਜਾਂਦੇ ਕਿ ਜ਼ਮੀਰ ਵੇਚਤੀ ਪੈਸੇ ਬਦਲੇ। ਯਾਰ ਕੌਣ ਪੈਸੇ ਫੜਾ ਕੇ ਆਏ ਆਪਣੇ ਚੋਂ? ਆਪਾਂ ਆਪਣੇ ਚੋਂ ਕਿਹਨੂੰ ਪਤਾ ਵੀ ਹਾਂ ਉਹਨੇ ਪੈਸੇ ਕਰਕੇ ਕੰਮ ਕੀਤਾ। ਯਾਰ ਉਹਨੇ ਤੇ ਇੰਡਸਟਰੀ ਦੀ ਉਹ ਇੰਨੀ ਕੁ ਬਿਹਤਰੀਨ ਕਲਾਕਾਰ ਆ ਤੇ ਉਹਨੂੰ ਕੰਮ ਹੀ ਇੰਨਾ ਕੁ ਮਤਲਬ ਜਾਂ ਕਹਿ ਸਕਦੇ ਕਿ ਉਹਨੇ ਓਨਾ ਕੁ ਗਿਣਵਾਂ ਚੁਣਵਾਂ ਕੰਮ ਕੀਤਾ ਜਿਹੜਾ ਉਹਦੇ ਲੈਵਲ ਦਾ ਸੀ। ਨਹੀਂ ਤੇ ਆ ਜਿੰਨੀਆਂ ਵਾ ਆ ਨਿੱਕੀਆਂ ਮੋਟੀਆਂ ਤੇ ਜਿੱਦੇ ਮਰਜ਼ੀ ਕਿਰਦਾਰ ਕਰ ਸਕਦੀ ਹਿੰਦੀ ਫਿਲਮਾਂ 'ਚ ਵੀ। ਸੋ ਮੇਰੀ ਬੇਨਤੀ ਆ, ਪਲੀਜ਼ ਉਹਨੂੰ ਨਾ ਹੀ ਨਾ ਆਪਾਂ ਪਰੇਸ਼ਾਨ ਕਰੀਏ ਇਸ ਹੱਦ ਤੱਕ ਦੀਪ ਦਾ ਨਾਂ ਲੈ ਲੈ ਕੇ ਕਿ ਮਤਲਬ ਬੰਦੇ ਨੂੰ ਇੰਨਾ ਨਾ ਮਜਬੂਰ ਕਰੋ। ਬਾਕੀ ਪਰਮਾਤਮਾ ਜਾਣੀ ਜਾਣਿਆ ਉਹਨੇ ਉਹਦੇ ਕਿਉਂ ਲੋਕ ਖਿਲਾਫ ਹੋ ਰਹੇ ਆ। ਉਹਨੇ ਕਿਰਦਾਰ ਕੀਤਾ ਵਾ ਜਿਹੜੀ ਹਿੰਦੀ ਫਿਲਮ ਬਣੀ ਆ ਚਮਕੀਲਾ ਦਲਜੀਤ ਦੀ, ਨਾਲ ਦਲਜੀਤ ਨੂੰ ਵੀ ਮਾੜਾ ਚੰਗਾ ਬੋਲੀ ਜਾਂਦੇ ਆ। ਯਾਰ ਕਿਸੇ ਦਾ ਚੰਗਾ ਕੀਤਾ ਵੀ ਚੇਤੇ ਰੱਖਿਆ ਕਰੋ। ਜਿਹੜਾ ਹੁਣ ਕੁੜੀ ਨੇ ਇਸਨੇ ਕਿਰਦਾਰ ਕੀਤਾ ਵਾ, ਮੈਨੂੰ ਲੱਗਦਾ ਕਿ ਉਹਦਾ ਕਿਰਦਾਰ ਇਹਨੇ ਕੀਤਾ ਵਾ ਕੁਲ ਸਿੱਧੂ ਨੇ ਗੁਰਦੀਪ ਕੌਰ ਦਾ, ਜਿਹੜੀ ਅਮਰ ਸਿੰਘ ਚਮਕੀਲਾ ਦੀ ਜਿਹੜੀ ਘਰ ਵਾਲੀ ਸੀ। ਲੋਕੀ ਕਈ ਪਹਿਲੀ ਘਰਵਾਲੀ ਕਹਿੰਦੇ ਆ, ਪਰ ਮੈਨੂੰ ਲੱਗਦਾ ਕਿ ਉਹਦਾ ਵਿਆਹ ਇੱਕ ਹੀ ਹੋਇਆ ਸੀ ਕਿ ਜਿਹੜੀ ਅਮਰਜੋਤ ਸੀ ਬੀਬੀ, ਉਹ ਉਹਦੇ ਨਾਲ ਮਤਲਬ ਗਾਉਣ ਦੇ ਤੌਰ ਤੇ ਜੁੜੀ ਸੀ। ਬਾਕੀ ਮੈਂ ਡੀਪਲੀ ਨਹੀਂ ਜਾਣਦਾ, ਪ੍ਰਮਾਤਮਾ ਜਾਣੇ। ਤੇ ਜਿਹੜੀ ਉਹ ਗੁਰਦੀਪ ਕੌਰ ਸੀ ਜਿਹਦਾ ਇਹਨੇ ਕੁੜੀ ਨੇ ਕਿਰਦਾਰ ਕੀਤਾ ਵਾ, ਉਸ ਬੀਬੀ ਦਾ ਵੀ ਜਿਹੜਾ ਬਹੁਤ ਸੰਘਰਸ਼ੀਲ ਜਿਹੜਾ ਜੀਵਨ ਰਿਹਾ ਵਾ। ਚਮਕੀਲਾ ਜੋ ਮਰਜ਼ੀ ਹੀ, ਜੋ ਮਰਜ਼ੀ ਉਹਨੇ ਗਾਇਆ, ਉਹਦੀ ਜੋ ਅੰਤ ਹੋਇਆ ਉਹ ਸਾਰਿਆਂ ਨੂੰ ਆਪ ਨੂੰ ਪਤਾ। ਤੇ ਮੈਂ ਸ਼ਰਤ ਨਾਲ ਕਹਿੰਦਾ ਵਾਂ, ਇਹ ਕੁਲ ਸਿੱਧੂ ਨੇ ਉਹਨੇ ਅੱਜ ਤੱਕ ਕਦੀ ਚਮਕੀਲਾ ਨਹੀਂ ਸੁਣਿਆ, ਤੇ ਜਿਹੜੇ ਉਹਨੂੰ ਗਾਲਾਂ ਕੱਢਣ ਦੇ ਨਾ ਉਹ ਸਾਰੇ ਚਮਕੀਲਾ ਸੁਣਦੇ ਹੋਣਗੇ, ਇਹ ਵੀ ਗੱਲ ਸੱਚ ਆ। ਤੇ ਜਿਹੜੀ ਉਹਨੇ ਜਿਹੜਾ ਕਿਰਦਾਰ ਨਿਭਾਇਆ ਉਹਨੇ ਕੁੜੀ ਨੇ, ਯਾਰ ਨਾ ਵੇਖਣ ਜਾਇਓ ਫਿਲਮ ਜੇ ਤੁਹਾਨੂੰ ਨਹੀਂ ਚੰਗੀ ਲੱਗਦੀ, ਲੀਵ it. ਪਰ ਇਹਨਾਂ ਸੁਣਨ ਚ ਜਾਂ ਪੜ੍ਹਨ ਚ ਇੰਨਾ ਕੁ ਜਿੰਨਾ ਕੁ ਮੈਨੂੰ ਪਤਾ ਵਾ ਕਿ ਉਸ ਬੀਬੀ ਦਾ ਜੀਵਨ ਵੀ ਬਹੁਤ ਸੰਘਰਸ਼ਾਂ 'ਚ ਰਿਹਾ ਵਾ, ਜਿਹਨੇ ਚਮਕੀਲੇ ਦੀ ਮੌਤ ਤੋਂ ਬਾਅਦ ਕਿੱਦਾਂ ਦੇ ਹਾਲਾਤ ਹੋਏ ਹੋਣਗੇ ਉਸ ਵੇਲੇ, ਜਿਹਨੇ ਮੁੜ ਕੇ ਦੋ ਧੀਆਂ ਪਾਲੀਆਂ। ਉਹ ਜਦੋਂ ਮਾੜਾ ਟਾਈਮ ਆਉਂਦਾ ਉਦੋਂ ਸਾਰੇ ਸਾਥ ਛੱਡ ਜਾਂਦੇ ਆ, ਉਸ ਔਖੀ ਘੜੀ 'ਚੋਂ ਕਿੱਦਾਂ ਦੇ ਹਾਲਾਤਾਂ 'ਚੋਂ ਲੰਘੀ ਹੋਊਗੀ। ਸੋ ਮੇਰੀ ਪਲੀਜ਼ ਰਿਕੁਐਸਟ ਆ ਤੁਹਾਡੇ ਅੱਗੇ ਕਿ ਉਹਨੂੰ ਆਪਾਂ ਨਾ ਹੋਰ ਤਾਈਏ, ਨਾ ਪਰੇਸ਼ਾਨ ਕਰੀਏ। ਜਦੋਂ ਦੀਪ ਦਾ ਨਾਂ ਲੈ ਲੈ ਉਹਨੂੰ ਮਿਹਣੇ ਮਾਰਦੇ ਜੇ ਤੇ ਫਿਰ ਜ਼ਿਆਦਾ ਦੁੱਖ ਲੱਗਦਾ। ਬਾਕੀ ਤੁਸੀਂ ਸਾਰੇ ਸਿਆਣੇ ਜੇ, ਤੇ ਮੇਰੀ ਸਿਰਫ ਇੱਕ ਬੇਨਤੀ ਕਰ ਸਕਦਾ ਤੁਹਾਡੇ ਅੱਗੇ ਕਿ ਆਪਾਂ ਥੋੜੀ ਜਿਹੀ ਗੱਲ ਨੂੰ ਜਾਣ ਕੇ।